ਇੰਡੀਗੋ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਆ ਗਈ ਹੈ ਇੱਕ ਵੱਡੀ ਖੁਸ਼ਖਬਰੀ। ਇੰਡੀਗੋ ਨੇ ਦੇ ਦਿੱਤਾ ਹੈ ਇੱਕ ਵੱਡਾ ਆਫਰ, ਟ੍ਰੇਨ ਨਾਲੋਂ ਵੀ ਸਸਤੇ ਰੇਟਾਂ ਤੇ ਮਿਲੇਗੀ ਫਲਾਈਟ ਦੀ ਟਿਕਟ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ ਨੇ ਆਪਣੀ ਨਵੀਂ ਗੇਟਵੇ ਸੇਲ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਯਾਤਰੀਆਂ ਨੂੰ ਸਿਰਫ 1111 ਰੁਪਏ ਦੇ ਵਿੱਚ ਘਰੇਲੂ ਉਡਾਣਾਂ ਦੇ ਲਈ ਟਿਕਟ ਬੁੱਕ ਕਰਨ ਦਾ ਮੌਕਾ ਦਿੱਤਾ ਜਾ ਰਿਹਾ ਹੈ। ਇਹ ਪੇਸ਼ਕਸ਼ ਅਜਿਹੇ ਦਿਨ ਦਿੱਤੀ ਗਈ ਹੈ ਜਦੋਂ ਏਅਰ ਇੰਡੀਆ ਅਤੇ ਵਿਸਤਾਰਾ ਦਾ ਰਲੇਵਾਂ ਪੂਰਾ ਹੋ ਗਿਆ ਹੈ ਅਤੇ ਸ਼ਹਿਰੀ ਹਵਾਬਾਜ਼ੀ ਖੇਤਰ ਦੇ ਵਿੱਚ ਮੁਕਾਬਲਾ ਹੋਰ ਵੀ ਵੱਧ ਗਿਆ ਹੈ। ਇੰਨਾ ਹੀ ਨਹੀਂ, ਇਸ ਆਫਰ ਦੇ ਨਾਲ ਇੰਡੀਗੋ ਨੇ ਏਅਰ ਇੰਡੀਆ ਐਕਸਪ੍ਰੈਸ ਦੇ ਸਸਤੇ ਫਲਾਈਟ ਟਿਕਟਾਂ ਦੇ ਆਫਰ ਨੂੰ ਵੀ ਚੁਣੌਤੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਇੱਥੇ ਦੱਸ ਦਈਏ ਕਿ ਇੰਡੀਗੋ ਦਾ ਇਹ ਖਾਸ ਕਦਮ ਏਅਰ ਇੰਡੀਆ ਨੂੰ ਚੁਣੌਤੀ ਦੇਣ ਦੇ ਲਈ ਚੁੱਕਿਆ ਗਿਆ ਹੈ, ਜੋ ਕਿ ਟਾਟਾ ਗਰੁੱਪ ਦੀ ਮਲਕੀਅਤ ਵਿੱਚ ਆਉਣ ਤੋਂ ਬਾਅਦ ਵਿਸਥਾਰ ਦੀ ਪ੍ਰਤੀਕਿਰਿਆ ਦੇ ਵਿੱਚ ਹੈ। ਹਾਲ ਹੀ ਦੇ ਵਿੱਚ ਏਅਰ ਇੰਡੀਆ ਨੇ ਆਪਣੀਆਂ ਹੋਰ ਏਅਰਲਾਈਨਾਂ ਵਿਸਤਾਰਾ ਅਤੇ ਏਅਰ ਏਸ਼ੀਆ ਇੰਡੀਆ ਦਾ ਏਅਰ ਇੰਡੀਆ ਐਕਸਪ੍ਰੈਸ ਦੇ ਵਿੱਚ ਰਲੇਵਾਂ ਪੂਰਾ ਕਰ ਲਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਇੰਡੀਗੋ ਦੀ ਇਸ ਸੇਲ ਦੇ ਤਹਿਤ ਗਾਹਕ ਘਰੇਲੂ ਰੂਟਾਂ ਤੇ ਸਿਰਫ 111 ਰੁਪਏ ਦੇ ਵਿੱਚ ਸਟੈਂਡਰਡ ਸੀਟਾਂ ਬੁੱਕ ਕਰ ਸਕਦੇ ਨੇ ਤੇ ਹਾਲਾਂਕਿ ਘਰੇਲੂ ਉਡਾਨਾਂ ਦੇ ਲਈ ਇੱਕ ਤਰਫਾ ਟਿਕਟ ਦੀ ਕੀਮਤ 1111 ਰੁਪਏ ਤੋਂ ਸ਼ੁਰੂ ਹੋਵੇਗੀ, ਜਦੋਂ ਕਿ ਅੰਤਰਰਾਸ਼ਟਰੀ ਮਾਰਗਾਂ ਦੇ ਇੱਕ ਤਰਫਾ ਕਿਰਾਇਆ 4511 ਰੁਪਏ ਤੋਂ ਸ਼ੁਰੂ ਹੋਵੇਗਾ ਅਤੇ ਚੁਣੀਆਂ ਗਈਆਂ ਐਡ ਆਨ ਸੇਵਾਵਾਂ ਤੇ 15% ਤੱਕ ਦੀ ਛੋਟ ਵੀ ਮਿਲੇਗੀ। ਇਸ ਦੇ ਵਿੱਚ ਬੁਕਿੰਗ ਦੀ ਮਿਆਦ 11 ਤੋਂ 13 ਨਵੰਬਰ 2024 ਰਹੇਗੀ ਤੇ ਯਾਤਰਾ ਦੀ ਮਿਆਦ 1 ਜਨਵਰੀ ਤੋਂ ਲੈ ਕੇ 30 ਅਪ੍ਰੈਲ 2025 ਤੱਕ ਦੀ ਹੋਵੇਗੀ। ਇੱਕ ਤਰਫਾ ਉਡਾਣਾਂ ਦੇ ਲਈ ਕਿਰਾਇਆ 1111 ਰੁਪਏ ਅਤੇ ਅੰਤਰਰਾਸ਼ਟਰੀ ਉਡਾਣਾਂ ਦੇ ਲਈ ਇੱਕ ਤਰਫਾ ਕਿਰਾਇਆ 4511 ਰੁਪਏ ਰਹੇਗਾ। ਐਡ ਆਨ ਸੇਵਾਵਾਂ 15% ਦੀ ਛੋਟ ਤੇ ਮਿਲਣਗੀਆਂ। ਇਸ ਆਫਰ ਦੀ ਮਦਦ ਦੇ ਨਾਲ ਲੋਕ ਬਿਨਾਂ ਮਹਿੰਗੀਆਂ ਟਿਕਟਾਂ ਦੇ ਨਵੇਂ ਸਾਲ ਲਈ ਯਾਤਰਾਵਾਂ ਤਿਆਰ ਕਰ ਸਕਣਗੇ ਅਤੇ ਆਪਣੇ ਬਣਾਏ ਹੋਏ ਪ੍ਰੋਗਰਾਮਸ ਚੰਗੀ ਤਰ੍ਹਾਂ ਉਲੀਕ ਸਕਣਗੇ। ਦੱਸ ਦਈਏ ਕਿ ਗਾਹਕ ਇੰਡੀਗੋ ਦੀ ਵੈਬਸਾਈਟ ਜਾਂ ਮੋਬਾਈਲ ਐਪ ਤੇ ਜਾ ਕੇ ਇਸ ਪੇਸ਼ਕਸ਼ ਦਾ ਲਾਭ ਲੈ ਸਕਦੇ ਨੇ। ਸੋ ਇੱਥੇ ਦੱਸ ਦਈਏ ਕਿ ਇੰਡੀਗੋ ਦਾ ਜਿਹੜਾ ਇੱਕ ਧਮਾਕੇਦਾਰ ਆਫਰ ਦਿੱਤਾ ਗਿਆ ਹੈ, ਜਿਹੜੇ ਲੋਕ ਇੰਡੀਗੋ ਦੇ ਵਿੱਚ ਸਫ਼ਰ ਕਰਦੇ ਨੇ ਉਹਨਾਂ ਦੇ ਲਈ ਇੱਕ ਬੇਹੱਦ ਖੁਸ਼ਖਬਰੀ ਵਾਲੀ ਗੱਲ ਹੈ। ਹੁਣ ਦੇ ਦਿਨਾਂ ਵਿੱਚ ਤੇ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਜਿਹੜੇ ਵੀ ਪ੍ਰੋਗਰਾਮਸ ਉਲੀਕੇ ਗਏ ਨੇ, ਜਿਹੜੇ ਲੋਕ ਇੰਡੀਗੋ ਦੇ ਵਿੱਚ ਸਫ਼ਰ ਕਰਦੇ ਨੇ ਉਹ ਆਪਣੇ ਹਰ ਯਾਤਰਾ ਦਾ ਇੰਜੋਏ ਕਰ ਸਕਣਗੇ।